ਦੋਸਤੋ, ਭਾਰਤ ਨੂੰ ਆਜ਼ਾਦ ਕਰਾਉਣ ਵਿੱਚ ਸਭ ਤੋਂ ਵੱਧ ਸ਼ਹਾਦਤਾਂ ਪੰਜਾਬ ਦੇ ਯੋਧਿਆਂ ਨੇ। ਤੇ ਜਦੋਂ ਕਿਤੇ ਕੋਈ ਪੱਗ ਵਾਲਾ ਕੋਈ ਕਿਤੇ ਦੇਖ ਲੈਂਦੇ ਆ ਨਾ ਬਾਹਰ ਕਿਤੇ ਸਾਈਡ ਤੇ, ਕਈ ਉਹਨੂੰ ਖਾਲਿਸਤਾਨੀ, ਵੱਖਵਾਦੀ, ਬੜਾ ਕੁਛ ਕਿਹਾ ਜਾਂਦਾ ਹੈ ਮਿੱਤਰੋ। ਤੇ ਭਾਰਤ ਨੂੰ ਆਜ਼ਾਦ ਕਰਵਾਉਣ ਦੇ ਸਮੇਂ ਬਾਈ ਜੀ, ਜਦੋਂ 2600 ਚੋਂ 26 ਬੰਦਿਆਂ ਦੇ ਵਿੱਚੋਂ ਜਦੋਂ ਜੇਲ੍ਹ ਹੋਈ, ਉਹਨਾਂ ਵਿੱਚੋਂ 2147 ਬੰਦੇ ਬਾਈ ਜੀ ਪੱਗਾਂ ਵਾਲੇ ਸੀ। ਤੇ 121 ਬੰਦਿਆਂ ਨੂੰ ਜਦੋਂ ਜੇਲ੍ਹ ਵਿੱਚ ਫਾਂਸੀ ਹੋਈ ਤੇ 93 ਬੰਦੇ ਬਾਈ ਜੀ ਪੱਗਾਂ ਵਾਲੇ ਸੀ। ਇਹ ਯੋਧਿਆਂ ਦੀ ਕੌਮ ਆ ਮਿੱਤਰੋ। ਇਹ ਕਿਤੇ ਐਡੇ ਐਡੇ ਇਤਿਹਾਸ ਬਾਈ ਐਵੇਂ ਨਹੀਂ ਸੀ ਲਿਖੇ, ਐਵੇਂ ਨਹੀਂ ਸੀ ਅਸੈਂਬਲੀ ਦੇ ਵਿੱਚ ਜਾ ਕੇ ਬੰਬ ਸੁੱਟਿਆ ਤੇ ਗੂੰਗੀਆਂ ਬੋਲੀਆਂ ਸਰਕਾਰਾਂ ਦੇ ਕੰਨ ਖੋਲ੍ਹੇ ਸੀ। ਇਸ ਕਰਕੇ ਮਿੱਤਰੋ, ਇਹਨਾਂ ਦੀ ਯੋਧਿਆਂ ਨੂੰ ਸਿਰ ਝੁਕਦਾ ਏ ਜੀ, ਸਲਾਮ ਕਰਦੇ ਆ ਜੀ। ਜਿਵੇਂ ਬੜੇ ਯੋਧੇ ਹੋਏ ਆ ਜੀ, ਸਭ ਤੋਂ ਵੱਧ ਸ਼ਹਾਦਤਾਂ ਪੰਜਾਬ ਦੇ ਲੋਕਾਂ ਦੀਆਂ ਏ। ਦੇਖੋ, 2626 ਬੰਦਿਆਂ ਨੂੰ, ਯੋਧਿਆਂ ਨੂੰ ਜੇਲ੍ਹ ਹੋਈ ਤੇ ਉਹਨਾਂ ਵਿੱਚੋਂ 2147 ਬੰਦੇ ਪੰਜਾਬ ਦੇ ਸੀ ਤੇ 121 ਬੰਦਿਆਂ ਨੂੰ ਜੇਲ੍ਹ ਵਿੱਚ ਜਦੋਂ ਫਾਂਸੀ ਹੋਈ ਤੇ 93 ਬੰਦੇ ਪੱਗਾਂ ਵਾਲੇ ਸੀ। ਇਹ ਇਤਿਹਾਸ ਸਾਡਾ ਉਹ ਲੋਕ ਜਾਣਦੇ ਨੇ ਜਿਨ੍ਹਾਂ ਨੂੰ ਪਤਾ ਏ। ਬਾਈ ਜੀ, ਪੰਜਾਬੀਆਂ ਦਾ ਇਤਿਹਾਸ ਕਿਤੇ ਪੜ੍ਹ ਕੇ ਤਾਂ ਦੇਖੋ, ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਹਿਸਾਬ ਨਾਲ ਜੇ ਗੱਲ ਕਰੀਏ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਤੇ ਹੋਰ ਵੀ ਬਾਈ ਜੀ ਕਿੰਨੇ ਗਦਰੀ ਬਾਬੇ ਜਿਹੜੇ ਜਿਨ੍ਹਾਂ ਨੇ ਇਹ ਸ਼ਹਾਦਤਾਂ ਬਾਈ ਜੀ ਦਿੱਤੀਆਂ ਤੇ ਕਿੰਨਿਆਂ ਨੂੰ ਫਾਂਸੀ ਹੋਈ, ਕਿੰਨਾ ਕੁਛ ਬਾਈ ਜੀ। ਤੇ ਪੱਗਾਂ ਵਾਲਿਆਂ ਦਾ ਸਤਿਕਾਰ ਕਰਨਾ ਸਿੱਖੋ। ਧੰਨਵਾਦ।